ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਚਲੋ ਜੀ, ਹੁਣ ਸਰਦੀਆਂ ਸ਼ੁਰੂ ਹੋ ਗਈਆਂ ਨੇ ਤੇ ਅੱਜ ਆਪਾਂ ਬਣਾਵਾਂਗੇ ਗਲਗਲ ਦਾ ਖੱਟਾ ਮਿੱਠਾ ਅਚਾਰ। ਤੇ ਆਪਾਂ ਨੇ ਸਾਰੀ ਸਮਾਨ ਦੀ ਨਾ ਤਿਆਰੀ ਕਰ ਲਿੱਤੀ ਹੈ ਤੇ ਆਪਾਂ ਤੁਹਾਨੂੰ ਦਿਖਾਉਨੇ ਆਪਾਂ ਨੇ ਕਿਹੜਾ ਕਿਹੜਾ ਸਮਾਨ ਲਿੱਤਾ ਹੈ। ਦੇਖੋ ਜੀ, ਇੱਧਰ ਨਾ ਸਾਡੇ ਨਾ ਖੇਤ ਵਿੱਚ ਲੱਗੇ ਹੋਏ ਤੇ ਗਲਗਲ। ਦੇਖੋ, ਬਹੁਤ ਵਧੀਆ ਨਾ ਮੋਟੇ ਮੋਟੇ ਗਲਗਲ ਆ ਤੇ ਇਹਦਾ ਅਚਾਰ ਇੰਨਾ ਜ਼ਿਆਦਾ ਟੇਸਟੀ ਬਣਦਾ ਨਾ, ਬਹੁਤ ਜ਼ਿਆਦਾ। ਇਹ ਆਪਣੇ ਕੋਲ ਹੈਗੇ ਤੇ ਗਲਗਲ ਵਾਧੂ, ਤੇ ਇਹ ਆਪਾਂ ਨੇ ਤੋੜਤਾ ਸਾਰੇ ਲੱਤੇ ਆ ਤੇ ਆਪਾਂ ਇਹਨਾਂ ਨੂੰ ਨਾ ਇੱਕ ਸਾਈਡ ਤੇ ਰੱਖ ਦਵਾਂਗੇ। ਇਹਨਾਂ ਦਾ ਨਾ ਆਪਾਂ ਫੇਰ ਅਚਾਰ ਬਣਾਵਾਂਗੇ। ਜਿੰਨੇ ਕੁ ਦਾ ਆਪਾਂ ਨੇ ਅਚਾਰ ਬਣਾਉਣਾ, ਉਹਦੇ ਵਾਸਤੇ ਆਪਾਂ ਨੇ ਇਸ ਤਰ੍ਹਾਂ ਨਾ ਲੰਬੇ ਲੰਬੇ ਪੀਸ ਕੱਟ ਲਏ ਨੇ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਚਾਰ ਪੰਜ ਮਿਰਚਾਂ ਪਾਵਾਂਗੇ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਅਦਰਕ। ਮਿਕਸ ਅਚਾਰ ਬਣਾਵਾਂਗੇ ਤੇ ਉਹਦੇ ਵਾਸਤੇ ਆਪਾਂ ਨੇ ਕਿਹੜਾ ਕਿਹੜਾ ਸਮਾਨ ਲਿੱਤਾ। ਇਹ ਦੋ ਚਮਚੇ ਲੱਤੇ ਨੇ ਆਪਾਂ ਨੇ ਕਾਲੇ ਨਮਕ ਦੇ, ਇੱਕ ਚਮਚਾ ਲੱਤਾ ਨੇ ਆਪਾਂ ਨੇ ਲਾਲ ਮਿਰਚ ਦਾ, ਇੱਧਰ ਹਲਦੀ ਹੈ ਤੇ ਜਮੈਣ ਪਾਵਾਂਗੇ ਤੇ ਵਿੱਚ ਹੈਗੀ ਆ ਕਾਲੀ ਮਿਰਚ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਚਿੱਟਾ ਨਮਕ ਵੀ ਪਾਵਾਂਗੇ ਤੇ ਦੋ ਚਮਚੇ ਲੱਤੇ ਨੇ ਆਪਾਂ ਨੇ ਜੀਰੇ ਦੇ। ਚਲੋ ਜੀ, ਹੁਣ ਆਪਾਂ ਤੇ ਹੁਣ ਆਪਾਂ ਇਹ ਸਰੋਂ ਦੇ ਤੇਲ ਦੇ ਵਿੱਚ ਬਣਾਵਾਂਗੇ ਤੇ ਸਰੋਂ ਦਾ ਤੇਲ ਦੇ ਵਿੱਚ ਬਣਾਵੇ ਨਾ ਬਹੁਤ ਜ਼ਿਆਦਾ ਨਾ ਵਧੀਆ ਤੇ ਬਣਦਾ ਅਚਾਰ। ਤੇ ਆਪਾਂ ਨੇ ਬਸ ਇੰਨਾ ਕਿ ਨਾ ਦੋ ਕੜਛੀਆਂ ਤੇਲ ਦੀਆਂ ਲੈ ਲੈਣੀਆਂ ਤੇ ਇਹਨੂੰ ਨਾ ਆਪਾਂ ਐ ਚੰਗੀ ਤਰ੍ਹਾਂ ਗਰਮ ਕਰਾਂਗੇ। ਚਲੋ ਜੀ, ਹੁਣ ਆਪਣਾ ਨਾ ਤੇਲ ਗਰਮ ਹੋ ਗਿਆ। ਹੁਣ ਆਪਾਂ ਨਾ ਇਹਦੇ ਵਿੱਚ ਪਾ ਦੂੰਗੇ ਜੀਰਾ ਤੇ ਆਪਾਂ ਨੇ ਗੈਸ ਕਰਤਾ ਸਿਮ ਤੇ, ਤੇ ਇੱਕ ਚਮਚਾ ਆਪਾਂ ਪਾਵਾਂਗੇ ਵਿੱਚ ਹਲਦੀ ਦਾ। ਤੇ ਹੁਣ ਇਹਨੂੰ ਨਾ ਆਪਾਂ ਨੇ ਐ ਚੰਗੀ ਤਰ੍ਹਾਂ ਨਾ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਨਾ ਜਿਹੜੀ ਗਲਗਲ ਕੱਟ ਕੇ ਰੱਖੀ ਹੋਈ ਸੀ, ਹੁਣ ਆਪਾਂ ਇਹਨੂੰ ਵਿੱਚ ਪਾ ਲਵਾਂਗੇ। ਹੁਣ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਮਿਕਸ ਕਰ ਦੂੰਗੇ। ਦੇਖੋ, ਆਪਾਂ ਨੇ ਗੈਸ ਨਾ ਬਿਲਕੁਲ ਸਿਮ ਤੇ ਕਰਿਆ ਹੋਇਆ। ਇਹਨੂੰ ਸਿਮ ਤੇ ਰੱਖ ਕੇ ਨਾ ਇਸ ਤਰ੍ਹਾਂ ਹੌਲੀ ਹੌਲੀ ਪਕਾਵਾਂਗੇ ਤਾਂ ਕਿ ਨਾ ਇਹ ਆਰਾਮ ਨਾਲ ਨਾ ਇਸ ਤਰ੍ਹਾਂ ਪੱਕ ਜਾਵੇ। ਹੁਣ ਆਪਾਂ ਨੇ ਨਾ ਇਹਨੂੰ ਹੌਲੀ ਹੌਲੀ ਆਰਾਮ ਨਾਲ ਹਿਲਾਈ ਜਾਣਾ। ਦੇਖੋ, ਆਪਣਾ ਨਾ ਗਲਗਲ ਦਾ ਅਚਾਰ ਨਾ ਦੇਖੋ ਇਸ ਤਰ੍ਹਾਂ ਹੌਲੀ ਹੌਲੀ ਸਿਮ ਤੇ ਨਾ ਬਹੁਤ ਵਧੀਆ ਬਣਦਾ। ਬਿਲਕੁਲ ਵੀ ਜਲਦਬਾਜ਼ੀ ਨਹੀਂ ਕਰਨੀ ਹੈਗੀ। ਜਿੰਨਾ ਤੁਸੀਂ ਗੈਸ ਤੇ ਨਾ ਸਿਮ ਕਰਕੇ ਬਣਾਉਂਗੇ ਨਾ ਤੇ ਬਹੁਤ ਜ਼ਿਆਦਾ ਵਧੀਆ ਅਚਾਰ ਬਣੂਗਾ ਆਪਣਾ। ਹੁਣ ਆਪਾਂ ਨੂੰ ਨਾ ਪੰਜ ਛੇ ਮਿੰਟ ਹੋ ਗਏ ਨੇ ਇਹ ਗਲਗਲਾਂ ਵਿੱਚ ਪਾਈਆਂ ਨੂੰ ਤੇ ਹੁਣ ਆਪਾਂ ਪਾ ਦਵਾਂਗੇ ਅਦਰਕ ਤੇ ਹਰੀ ਮਿਰਚ। ਹੁਣ ਇਹਨਾਂ ਨੂੰ ਵੀ ਨਾ ਆਪਾਂ ਐ ਚੰਗੀ ਤਰ੍ਹਾਂ ਵਿੱਚ ਮਿਕਸ ਕਰਕੇ ਨਾ ਦੋ ਹੁਣ ਆਪਾਂ ਇਹਨਾਂ ਨੂੰ ਵਿੱਚ ਪਾ ਕੇ ਨਾ ਦੋ ਤਿੰਨ ਮਿੰਟ ਦਾ ਨਾ ਸੇਕ ਲਵਾਵਾਂਗੇ।
ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਨਾ ਬਸ ਇਸ ਤਰ੍ਹਾਂ ਮਿਕਸ ਕਰੀ ਜਾਣਾ। ਇਹ ਤਾਂ ਝਟਪਟ ਬਣ ਕੇ ਅਚਾਰ ਬਣ ਜਾਂਦਾ ਏ, ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਸੁੱਕੇ ਮਸਾਲੇ। ਇਹ ਪਾ ਦੇਵਾਂਗੇ ਆਪਾਂ ਵਿੱਚ ਅਜਵਾਇਣ। ਇਹ ਹੈਗਾ ਆਪਣੇ ਕੋਲ ਵਾਈਟ ਨਮਕ, ਇਹਦਾ ਆਪਾਂ ਪਾਵਾਂਗੇ ਇੱਕ ਚਮਚਾ। ਇਹ ਹੈਗਾ ਇਹ ਕਾਲਾ ਨਮਕ ਹੈ, ਇਹ ਆਪਾਂ ਨੇ ਇੱਕ ਚਮਚਾ ਇਹ ਪਾਤਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚਾ ਕਾਲੀ ਮਿਰਚ ਦਾ। ਥੋੜਾ ਜਿਹਾ ਪਾਵਾਂਗੇ ਆਪਾਂ, ਅੱਧਾ ਕੁ ਚਮਚਾ ਪਾਵਾਂਗੇ ਲਾਲ ਮਿਰਚ ਦਾ। ਹੁਣ ਆਪਾਂ ਨੇ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਦੇਖੋ ਜੀ, ਅਚਾਰ ਦੀ ਨਾ ਖੁਸ਼ਬੂ ਇੰਨੀ ਜ਼ਿਆਦਾ ਆਉਂਦੀ ਨਾ, ਸਾਰੀ ਕਿਚਨ ਦੇ ਵਿੱਚ ਨਾ ਬਹੁਤ ਜ਼ਿਆਦਾ ਖੁਸ਼ਬੂ ਆਉਣ ਲੱਗੀ ਹੈ। ਤੇ ਇਹਨੂੰ ਆਪਾਂ ਨਾ ਪੰਜ ਛੇ ਮਿੰਟ ਦਾ ਨਾ ਹੋਰ ਨਾ ਸੇਕ ਲਵਾਵਾਂਗੇ, ਫਿਰ ਨਾ ਐ ਚੰਗੀ ਤਰ੍ਹਾਂ ਨਾ ਅਚਾਰ ਆਪਣਾ ਬਣ ਕੇ ਹੋ ਜਾਊਗਾ ਤਿਆਰ। ਇੱਕ ਚਮਚਾ ਪਾਵਾਂਗੇ ਆਪਾਂ ਕਲਰ ਵਾਸਤੇ ਦੇਗੀ ਮਿਰਚ ਦਾ। ਇਹ ਪਾਉਣ ਨਾਲ ਨਾ ਆਪਣੇ ਗਲਗਲ ਦਾ ਅਚਾਰ ਦਾ ਕਲਰ ਇੰਨਾ ਵਧੀਆ ਹੋਊਗਾ ਨਾ, ਬਹੁਤ ਜ਼ਿਆਦਾ। ਇਹ ਖੱਟਾ ਮਿੱਠਾ ਅਚਾਰ ਬਣਾਉਣ ਵਾਸਤੇ ਨਾ ਆਪਾਂ ਦੋ ਚਮਚੇ ਲੱਤੇ ਨੇ ਚੀਨੀ ਦੇ, ਇਹ ਆਪਾਂ ਵਿੱਚ ਪਾ ਦੇਵਾਂਗੇ। ਹੁਣ ਇਹਨੂੰ ਨਾ ਆਪਾਂ ਐ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਇਹਨੂੰ ਨਾ ਪੰਜ ਛੇ ਮਿੰਟ ਦਾ ਨਾ ਆਪਾਂ ਹੋਰ ਸੇਕ ਲਵਾਵਾਂਗੇ। ਚਲੋ ਜੀ, ਆਪਣਾ ਨਾ ਅਚਾਰ ਬਣ ਕੇ ਇੱਕ ਨੰਬਰ ਬਣ ਕੇ ਹੋ ਗਿਆ ਤਿਆਰ ਤੇ ਇਹਦਾ ਕਲਰ ਦੇਖੋ ਕਿੰਨਾ ਵਧੀਆ ਆਇਆ। ਤੇ ਆਪਾਂ ਨੇ ਆਪਣੀ ਫੈਮਿਲੀ ਨੂੰ ਨਾ ਚੈੱਕ ਕਰਾਇਆ ਅਚਾਰ, ਕਹਿੰਦੇ ਬਹੁਤ ਜ਼ਿਆਦਾ ਨਾ ਟੇਸਟੀ ਬਣਿਆ ਏ ਤੇ ਖੱਟ ਮਿੱਠਾ ਅਚਾਰ ਹੈ। ਤੇ ਇਹਨੂੰ ਨਾ ਆਪਾਂ ਦੋ ਮਿੰਟ ਦਾ ਹੋਰ ਸੇਕ ਲਵਾ ਲੈਂਦੇ ਆ, ਫਿਰ ਐਨ ਨਾ ਬਹੁਤ ਵਧੀਆ ਅਚਾਰ ਬਣ ਜਾਣਾ ਆਪਣਾ। ਚਲੋ ਜੀ, ਆਪਣਾ ਨਾ ਹੁਣ ਅਚਾਰ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਗੈਸ ਕਰ ਦਿੰਦੇ ਬੰਦ। ਤੇ ਅਚਾਰ ਆਪਣਾ ਇੰਨਾ ਜ਼ਿਆਦਾ ਟੇਸਟੀ ਬਣਿਆ ਨਾ, ਬਹੁਤ ਜ਼ਿਆਦਾ, ਤੇ ਤੇ ਕਲਰ ਵੀ ਇਹਦਾ ਇੰਨਾ ਵਧੀਆ ਆਇਆ ਨਾ, ਬਾਹਲਾ ਟਾਈਮ ਵੀ ਨਹੀਂ ਲੱਗਿਆ ਹੈਗਾ, ਬਹੁਤ ਸੌਖੇ ਤਰੀਕੇ ਨਾਲ ਆਪਾਂ ਨੇ ਬਣਾਇਆ ਹੈ। ਚਲੋ ਜੀ, ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਗਲਗਲ ਦਾ ਖੱਟਾ ਮਿੱਠਾ ਅਚਾਰ ਬਣਾ ਕੇ ਜ਼ਰੂਰ ਦੇਖਿਓ ਤੇ ਆਪਣੀ ਫੈਮਿਲੀ ਨੂੰ ਖਿਲਾਇਓ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਸਾਡੇ ਨਾ ਅਚਾਰ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਤੇ ਬਹੁਤ ਜ਼ਿਆਦਾ ਨਾ ਟੇਸਟੀ ਬਣਿਆ ਹੈ।